Ludhiana ਲੋਕ ਸਭਾ ਸੀਟ ਤੋਂ ਕਾਂਗਰਸ ਹਜੇ ਆਪਣਾ ਕੋਈ ਵੀ ਉਮੀਦਵਾਰ ਘੋਸ਼ਿਤ ਨਹੀਂ ਕਰ ਸਕੀ ਹੈ। ਕਿਉਂ? ਕਿਉਂਕਿ ਇੱਥੇ ਕਈ ਨਾਮਾਂ ਤੇ ਚਰਚਾ ਹੋ ਰਹੀ ਹੈ। ਸਭ ਤੋਂ ਪਹਿਲਾਂ ਚਰਚਾ ਹੋਈ ਭਾਰਤ ਭੂਸ਼ਣ ਦੇ ਨਾਂ ਦੇ ਉੱਤੇ, ਫਿਰ ਵਿੱਚੋਂ ਇਹ ਵੀ ਚਰਚਾ ਹੋਈ ਕਿ ਜਿਹੜੇ ਸਿਮਰ ਬੈਂਸ ਨੇ, ਜਿਹੜੇ ਆਜ਼ਾਦ ਤੌਰ ਤੇ ਦੋ ਵਾਰ ਇਲੈਕਸ਼ਨ ਲੜ ਚੁੱਕੇ ਨੇ ਔਰ ਲਗਭਗ 3 ਲੱਖ ਦੇ ਕਰੀਬ ਉਹ ਵੋਟਾਂ ਹਾਸਲ ਕਰ ਚੁੱਕੇ ਸੀ, ਕਿ ਉਹ ਵੀ ਕਾਂਗਰਸ ਜੁਆਇਨ ਕਰ ਸਕਦੇ ਨੇ ਤੇ Ludhiana ਤੋਂ ਉਹ ਵੀ ਇੱਕ ਚਿਹਰਾ ਹੋ ਸਕਦੇ ਨੇ। ਪਰ ਜਿਹੜੀ ਗੱਲ ਅਸੀਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ ਕਿ ਇਸ ਸੀਟ ਤੋਂ ਕੌਣ ਲੜੇਗਾ ਕਾਂਗਰਸ ਵੱਲੋਂ, ਤਾਂ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਨਵਜੋਤ ਸਿੰਘ ਸਿੱਧੂ। ਜੀ ਹਾਂ, ਤੁਸੀਂ ਠੀਕ ਸੁਣ ਰਹੇ ਹੋ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਚਾਹੇ ਪਬਲਿਕਲੀ ਇਹ ਕਹਿ ਚੁੱਕੇ ਨੇ ਕਿ ਮੈਂ ਲੋਕ ਸਭਾ ਦੇ ਚੁਣਾਵ ਨਹੀਂ ਲੜਾਂਗਾ ਔਰ IPL ਦੇ ਵਿੱਚ ਉਹ ਇਸ ਵੇਲੇ ਕਮੈਂਟਰੀ ਕਰਦੇ ਤੁਹਾਨੂੰ ਨਜ਼ਰ ਆਉਂਦੇ ਨੇ, ਪਰ ਜਿਹੜੇ ਸਾਡੇ ਪੁਖਤਾ ਜਿਹੜੇ ਸੋਰਸਿਸ ਨੇ, ਉਹ ਸਾਨੂੰ ਦੱਸ ਰਹੇ ਨੇ ਕਿ AICC ਨੂੰ ਉਹਨਾਂ ਨੇ ਆਪਣੀ ਕੰਸੈਂਟ ਦੇ ਦਿੱਤੀ ਹੈ ਕਿ ਜੇ ਲੁਧਿਆਣੇ ਤੋਂ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਉਹ ਲੜਨ ਨੂੰ ਤਿਆਰ ਨੇ। ਯਾਨੀ ਕਿ ਹੁਣ ਮਤਲਬ ਸਾਫ਼ ਹੈ ਕਿ ਜਿਹੜੇ ਦੂਸਰੀਆਂ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਨੇ, ਚਾਹੇ ਰਵਨੀਤ ਬਿੱਟੂ ਨੇ, ਚਾਹੇ ਹੋਰ ਜਿਹੜੇ ਹੁਣ ਹੋਰ ਅਨਾਉਂਸ ਹੋਣੇ ਨੇ, ਉਹਨਾਂ ਲਈ ਇੱਕ ਬਹੁਤ ਵੱਡਾ ਚੈਲੰਜ ਹੋਏਗਾ, ਕਿਉਂਕਿ ਸਿੱਧੂ ਜਿਹੜੇ ਨੇ ਉਹ ਇੱਕ ਕਰਾਊਡ ਪੁਲਰ ਨੇ ਔਰ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਇੱਕ ਵੱਡਾ ਨਾਮ ਹੈ। ਤਾਂ ਉਹ ਜਦੋਂ ਉਹਨਾਂ ਨੇ ਮੈਦਾਨ ਦੇ ਵਿੱਚ ਉਤਰਨਾ ਤੇ ਬਾਕੀ ਜਿਹੜੇ ਇੱਥੇ ਉਮੀਦਵਾਰ ਨੇ, ਉਹਨਾਂ ਲਈ ਇੱਕ ਬਹੁਤ ਹੀ ਖਤਰੇ ਵਾਲੀ ਗੱਲ ਹੈ।